ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗਨਾਈਜ਼ ਕ੍ਰਾਈਮ ਤੇ ਡਰੱਗਸ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਆਰਮ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਸਹਿਤ ਜਿਹੜਾ ਸ਼ਿਵਮ ਐਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡਾ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਤੇ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੇ ਪਿਛੋਕੜ ਤੇ ਬੜੀ ਸਸਟੇਨ ਚੱਲੀ ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰਸਟੇਟ ਇਹ ਨੋਟੋਰੀਅਸ ਕ੍ਰਿਮੀਨਲ ਹੈ ਤੇ ਉਹਦੀ ਪਿਛੋਕੜ 'ਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛੁਪਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ ਉਹ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਤੇ ਇਹਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਾਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜਾਏ ਉਹਨੇ ਆਪਣੇ 9mm ਪਿਸਤੌਲ ਜਿਹੜਾ ਸਰਕਾਰੀ ਉਹ ਚੋਂ ਰਾਉਂਡ ਚ ਲਾਇਆ ਜੋ ਕੇ ਦੇ ਲਾਤੇ ਲੱਗੀ ਔਰ ਜਖਮੀ ਹੋ ਗਿਆ ਇਹਨੂੰ ਸਿਵਲ ਹਸਪੀਟਲ ਅੰਦਰ ਕਰਾਇਆ ਗਿਆ ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪ੍ਰਾਣਾ ਨਟੋਰੀਅਸ ਕ੍ਰਿਮੀਨਲ ਹੈ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਸ਼ੇਅਰ ਕੀਤਾ ਸੀ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ ਔਰ ਜਿਹੜਾ ਇੰਦੌਰ ਤੇ ਹੋਰ ਅਲੱਗ-ਅਲੱਗ ਛਾਟਾ ਸਦਰ ਅੰਮ੍ਰਿਤਸਰ ਦੇ ਵਿੱਚ ਇਹ ਆਰਮ ਜੈਕਟ ਦੇ ਪ੍ਰਾਣ ਇਹ ਮੁਕਦਮੇ ਦਰਜ ਨੇ ਤੇ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕੈਮ ਕਰਨਾ ਚਾਹੁੰਦਾ ਸੀ ਸੋ ਇਹ ਮਾ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ 6 ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਨੇ 댓 ਮੀਨਸ ਫਾਇਰ ਪਾਵਰ ਵੀ ਇਨਾਂ ਕੋ ਕਾਫੀ ਸੀਗੀ। ਸੋ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ਡ ਕਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ ਜਿਸ ਡੀਸੀਪੀ ਰਵਿੰਦਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ, ਏਸੀਪੀ ਹਰਮਿੰਦਰ ਜੀ ਔਰ ਇਨਸਪੈਕਟਰ ਮੋਲਕ ਤੇ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਇਨੀ ਮਿਹਨਤ ਕਰ ਰਹੇ ਸਰ ਕਿਥੋਂ ਹਥਿਆਰ ਲਿਆ ਰਹੇ ਸੀ ਤਸਕੀਰ ਕਿਥੋਂ ਹੋ ਰਹੀ ਸੀ ਔਰ ਇਹ ਆਪ ਵਰਦੇ ਦੇ ਸੀ ਜਾਂ ਕਿਥੋਂ ਹੋਰ ਅੱਗੇ ਕਿਸੇ ਨੇ ਸਪਲਾਈ ਕਰਦੇ ਸੀ ਇਹਦੇ ਆ ਦੇਖੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਲਖਨਊ ਯੂਪੀ ਦਾ ਇੱਕ ਬੰਦਾ ਕੰਟੈਕਟਰ ਉਹਨਾਂ ਦੇ ਵਿੱਚ ਆਇਆ ਜਿੱਤੇ ਕੰਮ ਕੀਤਾ ਜਾ ਰਿਹਾ ਔਰ ਉਸ ਦੇ ਤਹਿਤ ਹੀ ਇਹ ਅਗਲੀ ਜਿਹੜੀ ਸਸਟੇਨਡ ਇੰਟਰੋਗੇਸ਼ਨ ਦੇ ਉੱਤੇ ਗੱਲ ਚੱਲੀ ਸੀਗੀ ਇਹ ਕਿ ਇਹਦਾ ਜਿਹੜਾ ਇੱਕ ਹੋਰ ਪਿਸਟਲ ਇੱਥੇ ਪਿਆ 6 ਪਹਿਲਾਂ ਰਿਕਵਰ ਹੋ ਚੁੱਕੇ ਆ ਜੀ ਉਹ ਉਸੇ ਸਿਲਸਲੇ ਚ ਇਹ ਸਾਰਾ ਜਿਹੜੀ ਹੈ ਇਨਵੈਸਟੀਗੇਸ਼ਨ ਅੱਗੇ ਚਲਾ ਰਹੇ ਹਾਂ ਅੱਛਾ ਸਰ ਲਾਰੈਂਸ ਦਾ ਬੰਦਾ ਤੁਸੀਂ ਉਦੋਂ ਵੀ ਦੱਸਿਆ ਸੀ ਤੇ ਇਹਦਾ ਕੋਈ ਲਿੰਕ ਸਟੈਬਲਿਸ਼ ਹੋਇਆ ਜੀ ਲਾਰੈਂਸ ਨਾਲ ਦੇਖੋ ਉਦੋਂ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਸੀ ਇੰਦੌਰ ਪੁਲਿਸ ਤੇ ਇਹੀ ਕਹਿ ਰਹੀ ਵੀ ਹਾਂ ਉਦੋਂ ਉਹਨਾਂ ਦੇ ਬੰਦਿਆਂ ਨਾਲ ਇਹਦਾ ਲਿੰਕ ਪਾਇਆ ਗਿਆ ਸੀ ਜਦੋਂ ਉਹਨਾਂ ਨੇ ਅਰੈਸਟ ਕੀਤਾ ਸੀ ਇਹ ਮੁਕਾਦਮਾ ਨੰਬਰ 17 2024 ਦਾ 25 ਆਰਮਜ਼ ਐਕਟ ਦਾ ਥਾਣਾ ਗਵਾ ਟੋਲੀ ਹੈ ਇੰਦੌਰ ਮਧਿਆ ਪ੍ਰਦੇਸ਼ ਦੇ ਵਿੱਚ ਉੱਥੇ ਅਰੈਸਟ ਹੋਇਆ ਸੀ ਬੰਦਾ ਅੱਛਾ ਸਰ ਹੁਣ ਇਹ ਜਿਹੜੇ ਦੋ ਬੰਦਿਆਂ ਦਾ ਕੰਮ ਰਸੂ ਉਹਦੇ ਬਾਰੇ ਕੁਝ ਪਤਾ ਲੱਗਾ ਸੀ ਉਹ ਸਾਡੇ ਧਿਆਨ ਚਾਹੀਓ ਮੈਂ ਤਾਂ ਹੀ ਮੀਡੀਆ ਨਾਲ ਸ਼ੇਅਰ ਕਰਦਾ ਬੰਦਿਆਂ ਵਾਸਤੇ ਫਿਰ ਇੱਕ ਪ੍ਰੋਬਲਮ ਹੋ ਜਾਂਦੀ ਹੈ ਕੱਲ ਨੂੰ ਉਹਨਾਂ ਦੀ ਸਿਕਿਉਰਿਟੀ ਵਾਰ ਐਵੇਂ ਕੋਈ ਇਹੋ ਜੀ ਗੱਲ ਰਿਵੀਲ ਹੋ ਜੇ ਤੇ ਕੱਲ ਨੂੰ ਕਿਸੇ ਦਾ ਨੁਕਸਾਨ ਨਾ ਹੋਵੇ ਇਹਨਾਂ ਦੀ ਗੈਂਗ ਦੇ ਹੋਰ ਬੰਦੇ ਵੀ ਸਾਹਮਣੇ ਆਏ ਸੀ ਕੋਈ ਇਹਾਂ ਦੇ ਹੋਰ ਸਾਥੀਆਂ ਦੀ ਪਛਾਣ ਹੋ ਉਸਗੀ ਔਰ ਕਿੱਡਾ ਵੱਡਾ ਗੈਂਗ ਸੀ ਇਹ ਜਿਹੜੇ ਚਾਰ ਤਾਂ ਇਹਦੇ ਬੰਦੇ ਫੜੇ ਗਏ ਇਹ ਜਿਹੜਾ ਤਿੰਨੇ ਦੇ ਨਾਲ ਦੇ ਚੌਥਾ ਇਹ ਹੈ ਇੱਕ ਦੋ ਬੰਦੇ ਹੋਰ ਸਾਡੇ ਧਿਆਨ ਚਾਹੀਏ ਜਿਹੜੇ ਮੈਂ ਲਿੰਕ ਨੇ ਉਹਨਾਂ ਦੇ ਕਾਰਵਾਈ ਕੀਤੀ ਜਾ ਸਰ ਕਿੰਨੀ ਕਾਮਯਾਬੀ ਸਮਝੋ ਕਿ ਕਾਫੀ ਇੰਟਰ ਸਟੇਟ ਗੈਂਗ ਸੀ ਇਹਨੂੰ ਕਾਬੂ ਦੇ ਦੇਖੋ ਮੈਂ ਤਾਂ ਇਹਨੂੰ ਬਹੁਤ ਅੱਛੀ ਸਫਲਤਾ ਮੰਨਦਾ ਬਿਕੋਜ਼ ਆਪਣਾ ਏਰੀਆ ਨੂੰ ਆਪਾਂ ਜਦੋਂ ਇਹ ਕ੍ਰਿਮੀਨਲਸ ਘੁੰਮ ਰਹੇ ਆ ਸਾਡੇ ਏਰੀਏ ਚ ਜਾਂ ਅਡਜੋਇਨਿੰਗ ਏਰੀਏ ਚ ਉਹਦੇ ਵਾਸਤੇ ਖਤਰਾ ਹੀ ਬਣਦੇ ਆ ਸਮਾਜ ਵਾਸਤੇ ਕਿਤੇ ਨਾ ਕਿਤੇ ਇਹਨਾਂ ਦੀ ਆਪਸ ਚ ਇੰਟਰ ਗੈਂਗ ਹੋਵੇ ਜਾਂ ਕਿਸੇ ਹੋਰ ਚੁਪਾਰੀ ਲੈ ਕੇ ਕੋਈ ਇਹੋ ਜਿਹਾ ਕੰਮ ਕਰ ਦਿੰਦੇ ਇਹੋ ਜਿਹੇ ਕ੍ਰਿਮੀਨਲਸ ਸੋ ਇਹ ਬੜੀ ਵੱਡੀ ਪ੍ਰੋਵੈਂਸ਼ਨ ਹੈ ਐਂਡ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਇਹਨਾਂ ਨੂੰ ਲੈ ਕੇ ਸਾਹ ਦੂਸਰੀ ਸਟੇਟ ਦੀ ਕਿਸੇ ਪੁਲਿਸ ਸੋ ਇਹ ਦੋਹਰਾਂ ਵਾਲਿਆਂ ਨੂੰ ਪੁੱਛ ਕੇ ਦੱਸਿਆ ਜੀ ਤੁਹਾਨੂੰ ਇਹ ਮੁਕੱਦਮਾ ਨੰਬਰ ਦਾ ਸਾਰੇ ਡਿਟੇਲਸ ਮੰਗਾਈਆਂ ਉਹਨਾਂ ਨੇ ਪ੍ਰੈਸ ਨੂੰ ਵੀ ਇਹ ਬਰੀਫ ਕੀਤਾ ਸੀ ਉਸ ਟਾਈਮ ਤੇ ਸਰ ਇੱਥੇ ਫਿਰ ਰਿਕਵਰ ਹੋਇਆ ਨਾ ਕੋਈ ਨਹੀਂ ਅਜੇ ਹੋਇਆ ਨਹੀਂ ਜੀ ਉਹ ਇੱਥੇ ਫਿਰ ਮੈਨੂੰ ਲੱਗਦਾ ਇਹਦੇ ਦਿਮਾਗ 'ਚ ਹੀ ਹੋਣਾ ਹੈ ਕਿਸੇ ਤਰ੍ਹਾਂ ਐਸਕੇਪ ਵਗੈਰਾ ਦੀ ਗੱਲ ਵੀ ਹੁੰਦੀ ਕਈ ਵਾਰ ਜਿਹੜੇ ਕ੍ਰਿਮੀਨਲਸ ਨੇ ਇਦਾਂ ਦੇ ਹਾਰਡਨ ਤੇ ਉਸ ਉਸ ਤੋਂ ਬਾਅਦ ਜਦੋਂ ਇੱਥੇ ਇਸ ਸਾਕਸ਼ਾ ਦੇ ਵਿੱਚ ਰਿਕਵਰੀ ਹੋਈ ਹੈ ਉਹਦੇ ਇੱਕ ਪਿਸਤੌਲੇ ਤੋਂ ਹੋਰ ਫੜਿਆ ਗਿਆ ਜਿਵੇਂ ਮੈਨੂੰ ਇਹ ਪਾਰਟੀ ਦੱਸ ਰਹੀ ਹੈ ਕਿਉਂਕਿ ਜਿਹੜਾ ਮੈਨੂੰ ਜਿੱਥੋਂ ਤੱਕ ਲੱਗਿਆ ਕਿ ਇਹਨੂੰ ਇਹ ਵੀ ਹੋਣਾ ਹੈ ਹੋ ਸਕਦਾ ਹੋਰ ਵੀ ਪਿਸਤੌਲ ਇਹਦੇ ਕੋਲ ਹੋਣ ਜਾਂ ਵੈਪਨ ਹੋਰ ਵੀ ਕਿਸੇ ਕਿਸਮ ਦੇ ਜਾਂ ਰਾਉਂਡਸ ਹੋਣ ਤੇ ਇਹਦੇ ਤੇ ਅਸੀਂ ਅਕੇ ਨਿਰੰਤਰ ਇਹਦੀ ਇਨਟੈਰੋਗੇਸ਼ਨ ਚੱਲੇਗੀ ਹੋਰ ਵੀ ਰਿਵਾਰਡ ਲਵਾਂਗੇ ਆ ਬਿਲਕੁਲ ਜੀ ਥੈਂਕ ਯੂ ਜੀ